ਉਹਨਾਂ ਸਿੱਖਾਂ ਨੂੰ ਭਾਈ ਰਾਏ ਸਿੰਘ ਪੁੱਛਦਾ, ਭਾਈ ਇਹ ਕੌਣ ਨੇ ਜਿਨ੍ਹਾਂ ਦਾ ਦਰਸ਼ਨ ਕਰਕੇ ਮਨ ਨੂੰ ਇੰਨਾ ਸੁੱਖ, ਇੰਨੀ ਸ਼ਾਂਤੀ ਮਿਲਣ ਰਹੀ ਏ? ਮੈਨੂੰ ਇਹਨਾਂ ਨੇ ਅੰਮ੍ਰਿਤਸਰ ਹਰਮੰਦਰ ਸਾਹਿਬ ਹਰੀਕੇ ਕਟੜੇ ਬਾਜ਼ਾਰ ਦੇ ਵਿੱਚ ਦਰਸ਼ਨ ਦੇ ਕੇ ਮੈਨੂੰ ਹੁਕਮ ਕੀਤਾ ਸੀ, ਮੈਨੂੰ ਬਚਨ ਕੀਤਾ ਸੀ ਕਿ ਲੁਧਿਆਣੇ ਤੋਂ ਚੜ੍ਹਦੇ ਵਾਲੇ ਪਾਸੇ ਭੈਣੀ ਪਿੰਡ ਦੇ ਵਿੱਚ ਆ ਜਾ। ਮੈਂ ਲੰਮਾ ਪੈਂਡਾ ਤੈਅ ਕਰਕੇ ਇਹਨਾਂ ਦਾ ਦਰਸ਼ਨ ਕਰਨ ਵਾਸਤੇ ਆਇਆ। ਮੈਨੂੰ ਸੱਚ ਸੱਚ ਦੱਸੋ ਇਹ ਕੌਣ ਨੇ? ਉਹ ਸਿੱਖ ਫਿਰ ਭਾਈ ਰਾਏ ਸਿੰਘ ਨੂੰ ਦੱਸਦਾ ਹੈ ਕਿ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕੌਣ ਹਨ। ਇਹ ਨੇ ਸਤਿਗੁਰੂ ਰਾਮ ਸਿੰਘ ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ
ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ।
ਹਾਂ, ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ
ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ।
ਉਹ ਛੱਡ ਕੇ ਵਾਸ ਬੈਕੁੰਠ ਦਾ ਆਏ ਗੁਰ ਕਰਤਾਰ,
ਛੱਡ ਕੇ ਵਾਸ ਬੈਕੁੰਠ ਦਾ ਆਏ ਗੁਰ ਕਰਤਾਰ।
ਉਹ ਛੱਡ ਕੇ ਵਾਸ ਬੈਕੁੰਠ ਦਾ ਆਏ ਗੁਰ ਕਰਤਾਰ,
ਛੱਡ ਕੇ ਵਾਸ ਬੈਕੁੰਠ ਦਾ ਆਏ ਗੁਰ ਕਰਤਾਰ।
ਇਹ ਨੇ ਸਤਿਗੁਰੂ ਰਾਮ ਸਿੰਘ ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ
ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ ਪੂਰਨ ਜੋ ਅਵਤਾਰ, ਇਹ ਨੇ ਸਤਿਗੁਰੂ ਰਾਮ ਸਿੰਘ।
ਇਹ ਅਕਾਲ ਪੁਰਖ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਪ ਪਰਮੇਸ਼ਰ ਇਸ ਸੰਸਾਰ ਤੇ ਧਰਮ ਦੀ ਰੱਖਿਆ ਕਰਨ ਵਾਸਤੇ ਅਵਤਾਰ ਲਿਆ।